ਬੰਦ ਕਰੋ, ਬੰਦ ਕਰੋ, ਬੰਦ ਕਰੋ। ਡਾਕੇ ਮਾਰਨੇ ਬੰਦ ਕਰੋ, ਬੰਦ ਕਰੋ, ਬੰਦ ਕਰੋ। ਇਨਸਾਫ ਨਾਲ ਇਨਸਾਫ ਕਰੋ, ਇਨਸਾਫ ਕਰੋ, ਇਨਸਾਫ ਕਰੋ। ਮੋਦੀ ਜੀ, ਧੱਕਾ ਬੰਦ ਕਰੋ, ਬੰਦ ਕਰੋ, ਬੰਦ ਕਰੋ। ਪੰਜਾਬ ਨਾਲ ਵਿਤਕਰਾ ਬੰਦ ਕਰੋ। ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੋਦੀ ਮਾਮਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬੀਜੇਪੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਮੋਦੀ ਮਰਿਆ ਜਾਣ ਕੇ।
ਨਹੀਂ ਦਿਆਂਗੇ, ਨਹੀਂ ਦਿਆਂਗੇ।
ਪਾਣੀ ਨਹੀਂ ਦਿਆਂਗੇ, ਨਹੀਂ ਦਿਆਂਗੇ, ਨਹੀਂ ਦਿਆਂਗੇ। ਪੰਜਾਬ ਦਾ ਪਾਣੀ ਨਹੀਂ ਦਿਆਂਗੇ, ਨਹੀਂ ਦਿਆਂਗੇ, ਨਹੀਂ ਦਿਆਂਗੇ। ਮੋਦੀ ਸਰਕਾਰ। ਇਹ ਨਾ ਸਾੜੋ ਇੰਡੀਆ।
ਦੀ ਸਟੇਟਮੈਂਟ ਤੁਸੀਂ ਸੁਣੀ ਹੋਣੀ ਆ ਵੀ ਜਿਹੜਾ ਪੰਜਾਬ ਨਾਲ ਧੱਕਾ ਹੋ ਰਿਹਾ, ਕੇਂਦਰ ਸਰਕਾਰ ਕਰ ਰਹੀ ਆ। ਜਿਹੜੀ ਚੀਜ਼ ਆਪਾਂ ਨੂੰ 12 ਮਹੀਨਿਆਂ ਲਈ ਦਿੱਤੀ ਆ, ਜਿਹੜੀ ਆਪਾਂ ਨੂੰ ਜਿੰਨਾ ਕੋਟਾ ਤੁਸੀਂ 10 ਦਿਨਾਂ 'ਚ ਖਤਮ ਕਰ ਲਓ, ਭਾਵੇਂ ਸਾਲ 'ਚ ਕਰ ਲਓ, ਭਾਵੇਂ 6 ਮਹੀਨਿਆਂ 'ਚ ਕਰ ਲਓ, ਉਹਨਾਂ 10 ਮਹੀਨਿਆਂ 'ਚ ਕਰ ਲਿਆ ਇਕੱਠਾ, ਖਤਮ, ਆਪਣਾ ਕੋਟਾ ਖਤਮ ਕਰ ਲਿਆ। ਹੁਣ ਦੁਬਾਰਾ ਧੱਕੇ ਨਾਲ ਪਾਣੀ, ਪੰਜਾਬ ਦਾ ਪਾਣੀ ਹਰਿਆਣੇ ਨੂੰ ਦਿੱਤਾ ਜਾ ਰਿਹਾ। ਸਰਾਸਰ ਪੰਜਾਬ ਨਾਲ ਧੱਕਾ ਹੋ ਰਿਹਾ। ਪੰਜਾਬ ਕੋਲ ਕਿੰਨਾ ਕੁ ਵਾਧੂ ਪਾਣੀ ਆ? ਝੋਨੇ ਦਾ ਸੀਜ਼ਨ ਉੱਤੇ ਆ ਗਿਆ। ਸਾਡਾ ਡੈਮ, ਮਾਨ ਸਾਹਿਬ ਦੀ ਸਟੇਟਮੈਂਟ ਸੁਣੀ ਆ, 38 ਫੁੱਟ ਥੱਲੇ ਡੈਮ ਜਾ ਚੁੱਕਾ। ਸਾਡੇ ਹੁਣ ਝੋਨੇ ਦਾ ਸੀਜ਼ਨ ਸ਼ੁਰੂ, ਸਾਨੂੰ ਆਪਣੇ ਜੋਗਾ ਪਾਣੀ ਨਹੀਂ ਹੈਗਾ, ਕੋਈ ਬਾਹਰ ਕਿੱਥੋਂ ਦਿੱਤਾ ਜਾ ਸਕਦਾ?
ਜਿਹੜਾ 8500 ਕਿਊਸਿਕ ਪਾਣੀ ਸੀ, ਹਾਂਜੀ, ਜਿਹੜਾ ਕਹਿੰਦੇ ਸੀ ਹਰਿਆਣੇ ਨੂੰ ਮਤਲਬ ਚਾਹੀਦਾ ਹੈ, ਸੈਂਟਰ ਸਰਕਾਰ ਨੇ ਇਹਦੇ ਬਾਰੇ ਕਿਹਾ ਵੀ ਅਸੀਂ ਦੇਣਾ ਹੀ ਦੇਣਾ ਹੈ। ਜਿਹੜੀ ਪੰਜਾਬ
ਇਹ ਤਾਂ ਧੱਕਾ, ਸਰਾਸਰ ਧੱਕਾ ਨਾ ਫਿਰ ਅੱਗੋਂ ਤਾਂ ਕੀ ਕਹਾਂ, ਤਾਨਾਸ਼ਾਹੀ ਰਾਜ ਚੱਲ ਰਿਹਾ ਨਾ, ਧੱਕਾ ਕਰ ਰਹੇ ਆ ਨਾ। ਕਿੱਥੋਂ ਪਾਣੀ ਦੇ ਦਈਏ 8500 ਕਿਊਸਿਕ ਪਾਣੀ? ਪੀਣ ਲਈ ਪਾਣੀ ਜਾ ਰਿਹਾ, ਇਹਦਾ ਮਤਲਬ ਸਿੰਚਾਈ ਲਈ ਮੰਗਣ ਡਏ ਨਾ ਪਾਣੀ, ਵੀ ਹਰਿਆਣੇ 'ਚ ਨਹਿਰਾਂ ਨੂੰ ਪਾਣੀ ਦੇਣਾ ਤੇ ਪੰਜਾਬ ਦੀਆਂ ਨਹਿਰਾਂ ਸੁੱਕੀਆਂ ਰਹਿ ਜਾਣਗੀਆਂ। ਇਸ ਲਈ ਮਾਨ ਸਾਹਿਬ ਨੰਗਲ ਆ ਕੇ ਬੈਠ ਗਏ ਆ, ਦੇ ਦਿੰਦੇ ਆ ਤੇ 8500 ਕਿਊਸਿਕ ਪਾਣੀ ਮਿਲ ਜੂਗਾ ਇਹਨਾਂ ਨੂੰ, ਹੌਸਲਾ ਕਰ।
ਕੀ ਲੱਗਦਾ, ਸੈਂਟਰ ਸਰਕਾਰ ਧੱਕਾਸ਼ਾਹੀ ਕਰ ਰਹੀ ਹੈ?
ਬਿਲਕੁਲ, ਤੁਹਾਨੂੰ ਕੀ ਲੱਗਦਾ, ਧੱਕਾਸ਼ਾਹੀ ਨਹੀਂ ਹੋ ਰਹੀ? ਉਹਨਾਂ ਦਾ ਜਿਹੜਾ ਉਹਨਾਂ ਦਾ ਕੋਟਾ ਉਹਨਾਂ ਨੂੰ ਮਿਲ ਚੁੱਕਾ ਤੇ ਹੁਣ ਕੀ ਲੱਭਦੇ ਆ? 21 ਤਰੀਕ ਤੋਂ ਬਾਅਦ ਫੇਰ ਲੈ ਲੈਣਾ, 21 ਤਰੀਕ 20 ਦਿਨਾਂ ਨੂੰ ਆ ਗਈ ਆ, ਭਾਵੇਂ 10 ਦਿਨਾਂ 'ਚ ਖਤਮ ਕਰ ਲੈਣ।
ਪਹਿਲਾਂ ਮੈਂ ਜਿਹੜੀ ਆਵਾਜ਼ ਸਾਡੀ ਕੇਂਦਰ ਸਰਕਾਰ ਤੱਕ ਪਹੁੰਚਾਉਣਗੇ। ਵੇਖੋ, ਕੇਂਦਰ ਸਰਕਾਰ ਹਮੇਸ਼ਾ ਧੱਕਾ ਕਰਦੀ ਆ ਰਹੀ ਹੈ ਤੇ ਮੈਂ ਸਮਝਦਾ ਹੁਣ ਆ ਜਿਹੜੀਆਂ ਸਾਡੀਆਂ ਦੂਜੀਆਂ ਰਵਾਇਤੀ ਪਾਰਟੀਆਂ ਨੇ, ਇਹਨਾਂ ਨੂੰ ਸਾਡੇ ਨਾਲ ਰਲਾਉਣਾ ਚਾਹੀਦਾ ਸਾਡੇ ਇੱਥੇ। ਕਾਂਗਰਸ ਆ, ਦੂਜੀ ਜਿਹੜੀ ਹੈ ਅਕਾਲੀ ਜਾਂ ਹੋਰ ਜਿੰਨੀਆਂ ਵੀ ਪਾਰਟੀਆਂ ਨੇ, ਅੱਜ ਕਿੱਥੇ ਨੇ? ਅੱਜ ਪਾਣੀ ਦੇ ਮੁੱਦੇ ਤੇ ਕਿਉਂ ਨਹੀਂ ਸਾਡੇ ਨਾਲ ਖੜੀਆਂ? ਇਹ ਖੜੇ ਆ, ਆ ਪੁਤਲਾ ਸਾੜਿਆ, ਦੱਸਿਆ ਵਾ। ਮੈਂ ਧੰਨਵਾਦ ਕਰਦਾ ਤੁਹਾਡਾ ਭਰਾਓ, ਸਾਡੀ ਆਵਾਜ਼ ਜਿਹੜੀ ਆ ਹੁਣ ਕੇਂਦਰ ਸਰਕਾਰ ਤੱਕ ਪਹੁੰਚਾ ਦਿਓ, ਤਾਂ ਕਿ ਜਿਹੜੇ ਲੋਕ ਪੰਜਾਬ ਦੇ ਨੇ, ਆਪਣੇ ਹੱਕ ਮੰਗਦੇ ਨੇ, ਨਜਾਇਜ਼ ਕਰਨਾ ਕੀਤਾ ਨਹੀਂ, ਆਪਣੇ ਹੱਕਾਂ ਲਈ ਖੜੇ ਆ। ਸੋ ਮੈਂ ਤੁਹਾਡਾ ਮੀਡੀਆ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਸਾਡੀ ਆਵਾਜ਼ ਕੇਂਦਰ ਸਰਕਾਰ ਤੱਕ ਪਹੁੰਚਾਉਣੀ ਹੈ। ਬਹੁਤ ਬਹੁਤ ਧੰਨਵਾਦ।
ਜੋ ਪੰਜਾਬ ਨਾਲ ਪਾਣੀਆਂ ਦੇ ਮੁੱਦੇ ਤੇ ਬਹੁਤ ਵੱਡਾ ਧੱਕਾ ਹੋਇਆ ਵਾ, ਉਸ ਮੁੱਦੇ ਤੇ ਇੱਥੇ ਸਾਰੇ ਇਕੱਠੇ ਹੋਏ ਆ ਤੇ ਮੋਦੀ ਦਾ ਪੁਤਲਾ ਵੀ ਸਾੜਿਆ ਵਾ। ਇੱਕ ਚੀਜ਼ ਜਦੋਂ ਆਪਾਂ ਕੋਈ ਫਿਕਸ ਕਰ ਲੈਂਦੇ ਆ ਉਹ ਭਾਵੇਂ ਆਪਾਂ ਮਹੀਨੇ 'ਚ ਖਰਚ ਕਰ ਲਈਏ, ਭਾਵੇਂ 10 ਦਿਨਾਂ 'ਚ ਕਰ ਲਈਏ, ਉਦੋਂ ਬਾਅਦ ਮਹੀਨੇ ਬਾਅਦ ਹੀ ਤਨਖਾਹ ਵੀ ਲੋਕਾਂ ਨੂੰ ਮਹੀਨੇ ਬਾਅਦ ਹੀ ਮਿਲਦੀ ਹੈ ਨਾ। ਕਿਤੇ 20 ਬੰਦਾ ਦਿੰਦੇ ਤਨਖਾਹ? ਜਦੋਂ ਉਹਨੂੰ ਪਾਣੀ ਸਾਰਾ ਮਿਲ ਰਿਹਾ ਵਾ। ਹੁਣ ਜਿਹੜਾ ਸਾਡਾ ਪੰਜਾਬ ਦਾ ਪਾਣੀ ਧੱਕੇ ਨਾਲ ਰਾਤ ਰਾਤ ਹੀ ਅਫਸਰ ਬਦਲ ਕੇ, ਸਾਡੇ ਅਫਸਰਾਂ ਨੇ ਪੂਰਾ ਸਟੈਂਡ ਲਿਆ ਵੀ ਬਿਲਕੁਲ ਸਾਡੇ ਕੋਲ ਪਾਣੀ ਹੈ ਨਹੀਂਗਾ। ਇਹਨਾਂ ਰਾਤ ਰਾਤ ਹੀ ਜਿਹੜਾ ਅਫਸਰ ਸੀਗਾ ਜੀ ਡਿਊਟੀ, ਉਹਨੂੰ ਬਦਲ ਕੇ ਜਿਹੜਾ ਇੱਕ ਉੱਥੇ ਸੇਫਟੀ ਅਫਸਰ ਸੀ ਉਹਨੂੰ ਲਾ ਕੇ ਤੇ ਪਾਣੀ ਕਿਹਾ ਵੀ ਹਰਿਆਣੇ ਨੂੰ ਦੇਣਾ ਹੀ ਦੇਣਾ ਵਾ। ਬਾਕੀ ਪੰਜਾਬ ਸਰਕਾਰ ਪੂਰਾ ਸਟੈਂਡ ਲੈ ਰਹੀ ਆ। ਬਾਕੀ ਪਾਰਟੀਆਂ ਸਾਡੇ ਨਾਲ ਕੋਈ ਨਹੀਂ ਤੁਰੀਆਂ, ਬਾਅਦ ਚ ਪਤਾ ਨਹੀਂ ਕੀ ਕਰਦੀਆਂ। ਅਸੀਂ ਤਾਂ ਸਾਡੀ ਡਿਊਟੀ ਆ ਆਮ ਪਾਰਟੀ ਦੀ ਤੇ ਸਰਕਾਰ ਦੀ, ਅਸੀਂ ਹਾਲੇ ਪ੍ਰੋਟੈਸਟ ਕਰ ਰਹੇ ਹਾਂ, ਬਹੁਤ ਧੱਕਾ ਹੋ ਰਿਹਾ ਵਾ। ਤੇ ਅਸੀਂ ਇਹ ਮੀਡੀਆ ਦੇ ਥਰੂ ਇਹੋ ਹੀ ਪੁਰਜ਼ੋਰ ਅਪੀਲ ਕਰਨੇ ਕੇਂਦਰ ਸਰਕਾਰ ਨੂੰ ਵੀ, ਵੀ ਤੁਹਾਡਾ ਦਿਮਾਗ ਸਹੀ ਹੋ ਜੇ, ਪੰਜਾਬ ਨਾਲ ਧੱਕਾ ਨਾ ਕਰੋ। ਪੰਜਾਬ ਤੋਂ ਬਿਨਾਂ ਕੰਮ ਨਹੀਂ ਚੱਲਦਾ। ਤੁਹਾਨੂੰ ਪੰਜਾਬੀ ਕੰਮ ਆਉਣੇ। ਕੱਲ੍ਹ ਨੂੰ ਆ ਬਾਰਡਰਾਂ ਤੇ ਵੀ ਗੱਲ ਹੋਣਾ ਨਾ, ਉੱਥੇ ਅਸੀਂ ਜਾ ਕੇ ਮਰਨਾ ਤੇ ਅਸੀਂ ਜਾ ਕੇ ਲੜਨਾ। ਸਕੀਮਾਂ ਤੇ ਬਣਾਉਂਦੇ ਫਿਰਦੇ, ਸਾਡੇ ਨਾਲ ਇੰਨਾ ਧੱਕਾ ਨਾ ਕਰੋ।